ਦੇਖੋ, ਅ, ਸੈਂਟਰ ਸਰਕਾਰ ਜਿਹੜੀ ਭਾਜਪਾ ਦੀ ਆ, ਇਹ ਲਗਾਤਾਰ ਸੂਬਿਆਂ ਦੇ ਨਾਲ ਵਿਤਕਰਾ ਵੀ ਕਰ ਰਹੀ ਆ ਤੇ ਗਰੀਬਾਂ ਦਾ ਸ਼ੋਸ਼ਣ ਕਰ ਰਹੀ ਆ, ਜਿਹਦੇ ਅੱਜ ਜਿਹੜੀ ਮਨਰੇਗਾ ਸਕੀਮ ਜਿਹੜੀ ਆ, ਇੰਨੇ ਸਾਲਾਂ ਤੋਂ ਕਾਂਗਰਸ ਪਾਰਟੀ ਨੇ ਚਲਾਈ ਹੋਈ ਸੀ, ਅੱਜ ਉਹਦਾ ਇੱਕ ਪਹਿਲਾਂ ਤੇ ਨਾਂ ਬਦਲ ਰਹੇ ਆ ਔਰ ਕਰੋੜਾਂ ਰੁਪਈਆ ਖਰਚ ਕੇ ਉਹਦਾ ਨਾਂ ਬਦਲਿਆ ਔਰ ਨਾਲ ਇਹ ਵੀ ਕਰਤਾ ਕਿ ਚਾਲੀ ਪਰਸੈਂਟ ਜਿਹੜਾ ਸੂਬੇ ਆ ਉਹ ਪਹਿਲਾਂ ਪੈਸੇ ਦੇਣਗੇ ਤੇ ਤਾਂ ਜਿਹੜੀ ਮਨਰੇਗਾ ਸਕੀਮ ਉੱਥੇ ਆਏਗੀ। ਜਿਵੇਂ ਪੰਜਾਬ ਆ, ਚਾਰ ਲੱਖ ਦਾ ਕਰਜ਼ਾ ਜਿਹੜਾ ਆਲਰੇਡੀ ਸਾਡੇ ਪੰਜਾਬ ਸਰਕਾਰ ਦੇ ਸਿਰ ਤੇ ਆ ਤੇ ਚਾਲੀ ਪਰਸੈਂਟ ਇਹਨਾਂ ਦੇ ਨਹੀਂ ਸਕਣਾ, ਤੇ ਸਾਡੇ ਸੂਬੇ ਦੇ ਵਿੱਚ ਮਨਰੇਗਾ ਜਿਹੜੀ ਆ ਟੋਟਲੀ ਬੰਦ ਹੋਣ ਜਾ ਰਹੀ ਆ ਔਰ ਗਰੀਬ ਲੋਕ ਜਿਨ੍ਹਾਂ ਦੇ ਚੁੱਲ੍ਹੇ ਹੀ ਮਨਰੇਗਾ ਦੀਆਂ ਦਿਹਾੜੀਆਂ ਤੋਂ ਚੱਲਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਇਹ ਜਿਹੜੀ ਅ, ਦੀਵੇ ਆ ਉਹ ਬੁਝਾਉਣ ਜਾ ਰਹੀ ਆ ਸੈਂਟਰ ਸਰਕਾਰ, ਉਹਨਾਂ ਦੀ ਰੋਟੀ ਬੰਦ ਕਰਨ ਜਾ ਰਹੀ ਆ। ਔਰ ਉਹਦੇ ਨਾਲ ਨਾਲ ਜਿਹੜੇ ਪਿਛਲੇ ਸਤਾਰਾਂ ਸਾਲਾਂ ਤੋਂ ਜਿਹੜੇ ਮਨਰੇਗਾ ਦੇ ਅ, ਇਹਨਾਂ ਨੇ ਕੱਚੇ ਮੁਲਾਜ਼ਮ ਰੱਖੇ ਹੋਏ ਆ, ਉਹ ਕੱਚੇ ਮੁਲਾਜ਼ਮ ਸਤਾਰਾਂ ਸਾਲਾਂ ਤੋਂ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਆ ਇਹ, ਅ, ਸਰਕਾਰ ਦੇ ਨਾਲ। ਜਿੱਥੇ ਮਨਰੇਗਾ ਬੰਦ ਹੋਊਗੀ, ਉਹਨਾਂ ਦਾ ਵੀ ਜਿਹੜਾ ਅ, ਮੁਲਾਜ਼ਮਾਂ ਦਾ ਵੀ ਜਿਹੜਾ ਨੁਕਸਾਨ ਹੋਊਗਾ, ਜਿਹੜੇ ਸਤਾਰਾਂ ਸਾਲਾਂ ਤੋਂ ਸਰਕਾਰ ਨਾਲ ਸੇਵਾ ਦੇ ਰਹੇ ਆ ਕੱਚੇ ਮੁਲਾਜ਼ਮਾਂ ਦੇ ਤੌਰ ਤੇ ਵੀ। ਸੋ ਇਸ ਕਰਕੇ ਜਿਹੜੀ ਸੈਂਟਰ ਸਰਕਾਰ ਆ, ਇਹਨੂੰ ਨੀਂਦ ਤੋਂ ਜਾਗਣਾ ਚਾਹੀਦਾ ਆ। ਨਾਂ ਬਦਲਣ ਨਾਲ ਕੁਝ ਨਹੀਂ ਹੁੰਦਾ ਕਿ ਤੁਸੀਂ ਅ, ਗੁਰੂ ਮਹਾਰਾਜ ਦਾ ਨਾਂ ਰੱਖ ਲਓ, ਤੁਸੀਂ ਆਪਦੇ ਕਿਸੇ ਹੋਰ ਦਾ ਨਾਂ ਰੱਖ ਲਓ, ਨਾਂ ਬਦਲਣਾ ਨਹੀਂ ਕੁਝ ਹੋਣਾ। ਕੰਮ ਪ੍ਰੈਕਟੀਕਲੀ ਕੰਮ ਕਰਕੇ ਦੱਸੋ। ਇਹ ਸਾਡੀ ਸਮੁੱਚੇ ਜ਼ਿਲ੍ਹੇ ਵੱਲੋਂ ਅੱਜ ਜਿਹੜੀ ਪਾਰਟੀ ਵੱਲੋਂ, ਹਾਈ ਕਮਾਂਡ ਵੱਲੋਂ ਸੀਗਾ, ਇਹ ਅ, ਸੈਂਟਰ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਧਰਨਾ ਲਾ ਰਹੇ ਹਾਂ। ਸਾਡੀ ਮੰਗ ਹੈ ਕਿ ਮਨਰੇਗਾ ਐਜ਼ it ਜਿਵੇਂ ਚੱਲਦੀ ਸੀ ਉਹਨੂੰ ਉੱਦਾਂ ਚਲਾਇਆ ਜਾਵੇ, ਉਹਦਾ ਨਾਂ ਵੀ ਨਾ ਬਦਲਿਆ ਜਾਵੇ ਔਰ ਮਨਰੇਗਾ ਜਿਹੜੀ ਜਿਵੇਂ ਪਿੱਛੋਂ ਕੰਮ ਚੱਲ ਰਿਹਾ ਸੀਗਾ, ਸਾਰੇ ਗਰੀਬਾਂ ਦੇ ਘਰ ਚੱਲ ਰਹੇ ਸੀ, ਉੱਦਾਂ ਹੀ ਚਲਾਏ ਜਾਣ। ਜਿਸ ਤਰੀਕੇ ਦੇ ਨਾਲ ਭਾਜਪਾ ਪਹਿਲਾਂ ਕਿਸਾਨੀ ਨੂੰ ਖਤਮ ਕੀਤਾ, ਹੁਣ ਮਜ਼ਦੂਰਾਂ ਤੱਕ ਵੀ ਪਹੁੰਚ ਗਏ, ਵਪਾਰੀ ਵੀ ਖਤਮ ਨੇ ਔਰ ਹੁਣ ਮਜ਼ਦੂਰਾਂ ਦੇ ਘਰਾਂ ਤੱਕ ਵੀ ਪਹੁੰਚ ਗਏ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਭਾਜਪਾ ਹਮੇਸ਼ਾ ਹੀ ਜਿੱਥੇ ਪੰਜਾਬ ਨਾਲ ਤੇ ਵਿਤਕਰਾ ਕਰਦੀ ਸੀ, ਹੁਣ ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਗਰੀਬਾਂ ਨੂੰ ਮਾਰਨ ਤੇ ਤੁਲੀ ਹੋਈ ਆ। ਆਲਰੇਡੀ ਅਡਾਨੀਆਂ ਅੰਬਾਨੀਆਂ ਨੂੰ ਸਾਰਾ ਕੁਝ ਅਸੀਂ ਵੇਚ ਚੁੱਕੇ ਆ, ਚਾਹੇ ਉਹ ਏਅਰਪੋਰਟਾਂ ਦੀ ਗੱਲ ਹੋਵੇ, ਚਾਹੇ ਉਹ ਏਅਰਲਾਈਨਾਂ ਦੀ ਗੱਲ ਹੋਵੇ, ਤੇ ਹੁਣ ਤੁਸੀਂ ਗਰੀਬਾਂ ਦੇ ਘਰਾਂ ਤੱਕ ਵੀ ਜਿਹੜਾ ਖਤਮ ਕਰਕੇ ਤੇ ਸਾਰਾ ਹੀ ਜਿਹੜਾ ਕੰਮ ਹੈ ਇਹ ਅ, ਜਿਹੜੇ ਸਰਮਾਏਦਾਰਾਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਨੇ। ਸੋ ਇਸ ਕਰਕੇ ਬੜੀ ਅ, ਮੰਦਭਾਗੀ ਗੱਲ ਆ ਕਿ ਜਿਹੜਾ ਮਨਰੇਗਾ ਨੂੰ ਇਹ ਖਤਮ ਕਰਨ ਜਾ ਰਹੇ ਆ। ਕਰ- ਕਰਨ ਕਾਹਦਾ ਜਾ ਰਹੇ? ਉਹਨਾਂ ਤੇ ਕਰਤਾ ਕਿ ਜਿੱਥੇ ਇੰਨੇ ਕਰੋੜਾਂ ਲੋਕ ਮਨਰੇਗਾ 'ਚ ਕੰਮ ਕਰਦੇ ਆ, ਮੇਰੇ ਖਿਆਲ ਸਤਾਈ ਕਰੋੜ ਦੇ ਲਾਗੇ ਮੈਂ ਫਿਗਰ ਪੜ੍ਹ ਰਿਹਾ ਸੀਗਾ ਜਿਹੜੇ ਮਨਰੇਗਾ 'ਚ ਕੰਮ ਕਰਦੇ, ਔਰ ਮੈਂ ਛੇ ਘੰਟੇ ਦੇ ਅੰਦਰ ਅੰਦਰ ਇਹਦੇ ਤੇ ਬਹਿਸ ਕਰਕੇ ਤੇ ਰਾਤ ਬਾਰਾਂ ਵਜੇ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਇਹ ਬਿੱਲ ਜਿਹੜਾ ਪਾਸ ਕਰਤਾ ਆ। ਸੋ ਅ, ਨਾਂ ਰੱਖਤਾ ਵੀਬੀ ਜੀ ਰਾਮ ਜੀ। ਸੋ ਇਸ ਕਰਕੇ ਹਰ ਗੱਲ ਦੇ ਵਿੱਚ ਰੱਬ ਦਾ ਨਾਂ ਲਿਆਉਣਾ, ਉਹਨੂੰ ਰਿਲੀਜੀਅਸ ਬੇਸਿਸ ਦੇ ਉੱਤੇ ਟੱਚ ਕਰਨਾ, ਧਾਰਮਿਕ ਤੌਰ ਤੇ ਨਾਂ ਨੂੰ ਲਿਆਉਣਾ, ਇਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਇਸ ਚੀਜ਼ 'ਚ ਸਕਸੈਸਫੁਲ ਹੋ ਗਏ ਵੀ ਲੋਕ ਲੱਗਦਾ ਕਿ ਇਹੀ ਪਾਰਟੀ ਇੱਕ ਹਿੰਦੂ ਧਰਮ ਦੀ ਰੱਖਿਆ ਕਰ ਸਕਦੀ ਆ। ਇਹ ਬਿਲਕੁਲ ਮਹਿਜ ਗਲਤ ਹੈ। ਮੈਂ ਆਪਣੇ ਗੁਰਦਾਸਪੁਰ ਦੀ ਗੱਲ ਕਰਾਂ, ਸਾਡਾ ਗੁਰਦਾਸਪੁਰ ਜਿਹੜਾ ਧਰਮਾਂ ਤੋਂ ਉੱਪਰ ਉੱਠ ਕੇ ਅਸੀਂ ਹਰ ਯਾਤਰਾ, ਹਰ ਚੀਜ਼ ਦੇ ਵਿੱਚ ਅਸੀਂ ਇਕੱਠੇ ਡਿਸਟ੍ਰਿਕਟ ਲੈਵਲ ਤੇ ਮਨਾਉਂਦੇ ਆ। ਤਾਂ ਸੋ ਇਹਨਾਂ ਲੋਕਾਂ ਨੂੰ ਇਹ ਲੱਗਦਾ ਕਿ ਜੇ ਨਾਂ ਜੀ ਰਾਮ ਜੀ ਰੱਖਤਾ ਤੇ ਸ਼ਾਇਦ ਕੋਈ ਇਹਨਾਂ ਨੂੰ ਲੱਗੇਗਾ ਲੈ ਭਈ ਇਹਨਾਂ ਨਾਂ ਰੱਖਤਾ। ਸੋ ਜਿਹੜੀ ਪੜ੍ਹੇ ਲਿਖੇ ਲੋਕ ਨੇ, ਜਿਹੜੇ ਜਿਨ੍ਹਾਂ ਦੇ ਸਿਰ ਤੇ ਸਾਡੇ ਇਕਨੋਮਿਕ ਇਕਨੋਮਿਕਲੀ ਸਾਰੇ ਸਾਡੇ ਮੁਲਕ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ, ਉਹ ਲੋਕਾਂ ਨੂੰ ਨਾਂ ਬਦਲਣ ਨਾਲ ਕੁਝ ਫਰਕ ਨਹੀਂ ਪੈਂਦਾ ਸਾਡੇ ਮੁਲਕ ਨੂੰ। ਤੁਸੀਂ ਕੰਮ ਕਰਕੇ ਪ੍ਰੈਕਟੀਕਲੀ ਦਿਖਾਓ, ਕੰਮ ਕਰਨ ਦੇ ਨਾਲ ਹੀ ਲੋਕਾਂ ਨੇ ਸਮਝਣਾ। ਹੁਣ ਨਾਂ ਬਦਲਣ ਵਾਲਾ ਸਮਾਂ ਨਿਕਲ ਗਿਆ। ਸੋ ਇਸ ਕਰਕੇ ਅਸੀਂ ਇਸ ਗੱਲ ਦਾ ਪੂਰਨ ਵਿਰੋਧ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਮਨਰੇਗਾ ਨੂੰ ਖਤਮ ਕੀਤਾ ਆ, ਉਹਨੂੰ ਬਹਾਲ ਕੀਤਾ ਜਾਵੇ ਔਰ ਇਹ ਜਿਹੜਾ ਚਾਲੀ ਪਰਸੈਂਟ ਵਾਲਾ ਕੰਮ ਇਹਨਾਂ ਨੇ ਲਾਗੂ ਕਰ ਦਿੱਤਾ, ਉਹਨੂੰ ਖਤਮ ਕਰਕੇ ਐਜ਼ it is he MNREGA ਨੂੰ ਚਲਾਇਆ ਜਾਵੇ। ਗਰੀਬਾਂ ਦੀ ਰੋਟੀ ਨੂੰ ਜਿਹੜੀ ਲੱਤ ਨਾ ਮਾਰੀ ਜਾਏ, ਨਹੀਂ ਤੇ ਇਹਦੇ ਨਤੀਜੇ ਜਿਹੜੇ ਆ ਸੈਂਟਰ ਸਰਕਾਰ ਨੂੰ ਬਹੁਤ ਬੁਰੀ ਤਰ੍ਹਾਂ ਭੁਗਤਣੇ ਪੈਣਗੇ।
ਆਮ ਆਦਮੀ ਪਾਰਟੀ ਦਾ ਕਹਿਣਾ ਕਿ ਚੋਣਾਂ 'ਚ ਕੋਈ ਵੀ ਧੱਕਾ ਨਹੀਂ ਹੋਇਆ, ਲੋਕਾਂ ਨੇ ਸਾਨੂੰ ਜਿਤਾ ਕੇ ਤੇ ਸਤਾਈ ਦਾ ਰਸਤਾ ਸਾਫ਼।
ਇਹ ਤੁਹਾਨੂੰ ਲੱਗਦਾ? ਤੁਸੀਂ ਸਾਰੇ ਪੱਤਰਕਾਰ ਮੈਨੂੰ ਪੂਰਾ ਦਿਨ ਫੋਨ ਕਰਦੇ ਰਹੇ ਹੋ ਅੰਦਰੋਂ, ਪਾੜਾ ਸਾਹਿਬ ਤੁਹਾਡੇ ਨਾਲ ਧੱਕਾ ਹੋ ਗਿਆ, ਛੇਤੀ ਆਓ। ਤੇ ਮੈਂ ਅੱਗੋਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਮੈਂ ਹੁਣ ਇੱਟ ਮਾਰਦਾ ਅਫਸਰਾਂ ਜੀ, ਲਾ ਲਈ ਲੋਈ ਤੇ ਕੀ ਕਰੂਗਾ ਕੋਈ, ਤੇ ਜੋ ਸ਼ਰਮੀ ਲਾ ਲਈ ਸੀ ਇਹਨਾਂ ਨੇ। ਸੋ ਇਸ ਕਰਕੇ ਰਿਜ਼ਲਟ ਵੇਖਿਆ, ਜਿਹੜੇ ਕਹਿੰਦੇ ਪਾੜੇ ਦੀ ਮੰਜੀ ਠੋਕਣੀ ਆ। ਵੇਖੋ, ਮੈਂ ਇਹੋ ਜਿਹੇ ਸ਼ਬਦ ਬੋਲਣ 'ਚ ਵਿਸ਼ਵਾਸ ਨਹੀਂ ਰੱਖਦਾ। ਔਰ ਜਦੋਂ ਆ ਪਿੱਛੇ ਐਮਸੀ ਇਲੈਕਸ਼ਨ ਇਹੋ ਵਾਰਡ ਸੀ ਜਿੱਥੇ ਖੜੇ ਆ, ਇਹ ਕਿਹਦੀ ਵਾਰਡ ਸੀ? ਕਿ ਬਹਿਲ ਸਾਹਿਬ ਦੀ ਆਪਣੀ ਵਾਰਡ ਸੀ। ਤੇ ਫਿਰ ਇਹਦਾ ਮਤਲਬ ਜੇ ਤੁਸੀਂ ਅੱਜ ਮੇਰੀ ਤੇ ਮੈਂ ਤੇ ਮੰਜੀ ਤੁਹਾਡੀ ਤਿੰਨ ਚਾਰ ਵਾਰੀ ਠੋਕੀ ਆ, ਮੈਂ ਤੇ ਚੂਲਾਂ ਵੀ ਹਿਲਾਈਆਂ ਤੁਹਾਡੀਆਂ ਬਾਈ ਦੇ ਵਿੱਚ, ਕਿੱਥੋਂ ਉਥੋਂ ਆਪਣੇ ਪੰਜਾਬ ਤੋਂ ਬਾਨਵੇਂ ਜਿੱਤ ਗਏ ਤੇ ਇੱਥੋਂ ਤੁਸੀਂ ਫੇਰ ਨਹੀਂ ਜਿੱਤ ਸਕੇ। ਸੋ ਇਸ ਕਰਕੇ ਮਾਣ ਮੂਣ ਮੈਂ ਮੈਂ ਮਾਣ ਨਹੀਂ ਕਰਦਾ। ਮੇਰੇ ਲੋਕਾਂ ਨੇ ਚੂਲਾਂ ਹਿਲਾਈਆਂ ਇਹਨਾਂ ਦੀਆਂ, ਮੇਰੇ ਲੋਕਾਂ ਨੇ ਐਮਪੀ ਦੇ ਵਿੱਚ ਇਹ ਦੋਨੋਂ ਭਰਾ ਇਕੱਠੇ ਹੋ ਗਏ ਸੀਗੇ, ਸਮਝ ਗਏ ਨਾ ਕਿਹੜਾ ਇਹਨਾਂ ਦਾ ਭਰਾ, ਕਿਉਂਕਿ ਉਹ ਤੇ ਹੁਣ ਪਾਣੀ 'ਚ ਹੀ ਬਹਿ ਗਿਆ। ਅਕਾਲੀ ਦਲ ਇੱਥੇ ਇੰਨਾ ਕੁ ਮਜ਼ਬੂਤ ਕਰਤਾ ਕਿ ਮਤਲਬ ਗੱਲ ਹੀ ਕੋਈ ਨਹੀਂ, ਦੋ ਦੋ ਵੋਟਾਂ ਨਿਕਲ ਰਹੀਆਂ ਬੂਥਾਂ ਤੋਂ। ਇਹ ਮੈਂ ਤਾਂ ਨਹੀਂ ਕਹਿ ਰਿਹਾ, ਹੁਣ ਰਿਕਾਰਡ ਆ, ਪਿੰਡਾਂ ਦੇ ਵਿੱਚੋਂ ਦੋ ਵੋਟਾਂ, ਤਿੰਨ ਵੋਟਾਂ, ਪੰਜ, ਛੇ, ਅੱਠ, ਨੌ। ਸੋ ਇਸ ਕਰਕੇ ਅਕਾਲੀ ਦਲ ਪਹਿਲਾ ਧੰਨਵਾਦ ਤੇ ਬਹਿਲ ਸਾਹਿਬ ਕਰਨ ਅਕਾਲੀ ਦਲ ਦਾ, ਜਿਨ੍ਹਾਂ ਨੇ ਇਹਨਾਂ ਨੂੰ ਪੂਰਨ ਸਮਰਥਨ ਦੇ ਕੇ ਤੇ ਵੋਟਾਂ ਪਾਈਆਂ। ਦੂਜਾ ਧੰਨਵਾਦ, ਇਹ ਇਹ ਐਤਕਾਂ ਦੀ ਗੱਲ ਨਹੀਂ, ਐਮਪੀ 'ਚ ਵੀ ਇਦਾਂ ਹੋਇਆ, ਐਰਕਾ ਵੀ ਇਦਾਂ ਹੋਇਆ। ਤੇ ਮੈਨੂੰ ਪਰ ਇਹਦੇ 'ਚ ਕੋਈ ਇਤਰਾਜ਼ ਨਹੀਂ ਆ ਬਾਈ, ਇਹ ਤੇ ਮਰਜ਼ੀ ਹੈ ਕਿਸੇ ਦੀ, ਜੇ ਆਪਣੇ ਆਪ ਨੂੰ ਕੋਈ ਖਤਮ ਕਰਕੇ ਕਿਸੇ ਨੂੰ ਜਿੰਦਾ ਕਰਨਾ ਚਾਹੁੰਦਾ ਤੇ ਪਾੜਾ ਥੋੜਾ ਡੱਕ ਸਕਦਾ। ਸੋ ਇਸ ਕਰਕੇ ਪਹਿਲਾਂ ਇਹ ਕੀਤਾ, ਫਿਰ ਇਹਨਾਂ ਨੇ ਡੱਬਿਆਂ 'ਚ ਵੋਟਾਂ ਪਵਾਈਆਂ। ਮੈਂ ਤੇ ਪ੍ਰੈਸ ਕਾਨਫਰੰਸ ਵੀ ਨਹੀਂ ਕਰਨੀ ਚਾਹੁੰਦਾ, ਤੁਸੀਂ ਹੁਣ ਸਵਾਲ ਪੁੱਛ ਲਿਆ, ਮੈਂ ਜਵਾਬ ਦੇ ਰਿਹਾ, ਕਿਉਂਕਿ ਮੈਨੂੰ ਰੋਣ ਦੀ ਆਦਤ ਨਹੀਂ। ਠੀਕ ਆ ਬਈ, ਮੈਂ ਇਸ ਗੱਲ ਦਾ ਆਪਣੇ ਚਾਹੀਏ ਦੇ ਵਿੱਚ ਤੁਸੀਂ ਦੇਖਿਆ ਮੈਂ ਤੇ ਨਹੀਂ ਫੜਿਆ, ਇਹਨਾਂ ਦੇ ਮੁਲਾਜ਼ਮਾਂ ਨੇ ਰੌਲਾ ਪਾਇਆ, ਵੋਟਾਂ ਪਾਉਂਦਿਆਂ ਫੜ ਲਿਆ। ਤੇ ਜੇ ਇੱਕ 'ਚ ਫੜਿਆ ਤੇ ਤੁਸੀਂ ਸਮਝੋ ਬਾਕੀਆਂ 'ਚ ਕੀ ਬਣਿਆ ਹੋਊਗਾ। ਫਿਰ ਕੈਂਸਲੇਸ਼ਨ ਕਿੰਨੀ ਹੋਈ ਆ? ਤਿੱਬੜ ਜ਼ੋਨ ਦੇ ਵਿੱਚ ਜਿਹੜੀ ਮੇਰੀ ਕੈਂਡੀਡੇਟ ਸੀਗੀ, ਉਹ ਇੱਕ ਹਜ਼ਾਰ ਸੰਤਾਲੀ ਵੋਟਾਂ ਕੈਂਸਲ ਕੀਤੀਆਂ ਤੇ ਦੋ ਸੌ ਦਸ ਨਾਲ ਉਹਨੂੰ ਜੇਤੂ ਕਰਾਰ ਦੇ ਦਿੱਤਾ। ਸੋ ਮੈਂ ਰੋਂਦਾ ਨਹੀਂ, ਮੈਂ welcome ਕਰਦਾ। ਇੱਕ ਇਹਨਾਂ ਦਾ ਏ ਆਰ ਓ ਆ ਸ਼ਰਨ, ਇੱਕ ਇਹਨਾਂ ਦੇ ਜਿਹੜੇ ਅਫਸਰ ਆ, ਫਿਰ ਜਿਨ੍ਹਾਂ ਨੇ ਜੋ ਕੀਤਾ, ਮੈਨੂੰ ਖੁਸ਼ੀ ਆ ਕਿ ਬਰਿੰਦਰਮੀਤ ਸਿੰਘ ਪਾੜੇ ਦੇ ਅਗਾੜੀ ਐਦਾਂ ਕੋਈ ਜੁਰਤ ਰੱਖਦੇ ਆ ਤੇ ਅੜਨ ਵਾਲੇ ਆ। ਜਦੋਂ ਸਾਡਾ ਸਮਾਂ ਆਊਗਾ, ਮੈਂ ਅੱਜ ਰੋ ਕੇ ਤੇ ਦੱਸਣਾ ਨਹੀਂ ਵੀ ਹਾਏ ਓਏ ਧੱਕਾ ਹੋ ਗਿਆ। ਧੱਕਾ welcome ਆ, ਦੋਵੇਂ ਹੱਥ ਜੋੜ ਕੇ welcome ਕਰਦਾ।
ਅਕਾਲੀ ਦਲ ਦੀ ਗੱਲ ਕੀਤੀ, ਵੀਡੀਓ ਬੜੀ ਵਾਇਰਲ ਹੁੰਦੀ, ਕਹਿੰਦੇ ਡਾਇਨਾਸੌਰ ਵੀ ਆ ਗਏ ਤੇ ਸੁਖਬੀਰ ਬਾਦਲ ਵੀ ਆਏ ਨਾਲ।
ਦੇਖੋ, ਪੈਸੇ ਦੇ ਕੇ ਜਿੰਨਾ ਮਰਜ਼ੀ ਡਾਇਨਾਸੌਰ ਲਿਆ, ਅੱਜ ਡਾਇਨਾਸੌਰ ਆ ਸਕਦੇ ਆ? ਜੇ ਡਾਇਨਾਸੌਰ ਹੀ ਨਹੀਂ ਆ ਸਕਦੇ, ਅਕਾਲੀ ਕਿੱਥੋਂ ਆ ਜਾਣੇ ਆ? ਸੋ ਇਸ ਕਰਕੇ ਇਹ ਗੱਲ ਖਤਮ ਕਰ। ਐਦਾਂ ਹੀ ਆਉਣੇ ਨਾ ਅਕਾਲੀ ਦਲ, ਦੋ ਦੋ ਵੋਟਾਂ ਪਿੰਡਾਂ ਚੋਂ ਨਿਕਲਣੀਆਂ, ਅਕਾਲੀ ਦਲ ਆ ਗਏ। ਜੇ ਇੱਕ ਚੰਕ ਦੇ ਵਿੱਚੋਂ ਕਿਤੇ ਚਾਰ ਸੀਟਾਂ ਜਿੱਤ ਗਿਆ ਤੇ ਹੁਣ ਇਹਦਾ ਮਤਲਬ ਕਿ ਅਕਾਲੀ ਦਲ ਆਜੂ। ਇੱਥੇ ਕੀ, ਇੱਥੇ ਗੁਰਦਾਸਪੁਰ ਅਕਾਲੀ ਦਲ ਕਿੱਥੇ ਚਲ ਗਿਆ, ਦੱਸੋ ਨਾ। ਗੁਰਦਾਸਪੁਰ ਦੇ ਵਿੱਚ ਦੋ ਦੋ ਚਾਰ ਚਾਰ ਵੋਟਾਂ ਪਿੰਡ ਚੋਂ ਨਿਕਲ ਰਹੀਆਂ, ਔਰ ਉਹਨਾਂ ਪਿੰਡਾਂ ਜਿਹੜੇ ਅਕਾਲੀ ਪਿੰਡ ਨੇ, ਤੇ ਫਿਰ ਡਾਇਨਾਸੌਰ ਕਿੱਥੋਂ ਆਉਣਗੇ ਇੱਥੇ? ਤੇ ਪਹਿਲੇ ਜੇ ਐਦਾਂ ਦੇ ਬੰਦੇ ਰਹੇ ਤੇ ਡਾਇਨਾਸੌਰ ਦਾ ਤੇ ਪਤਾ ਨਹੀਂ, ਜਿਹੜਾ ਰਹਿੰਦਾ ਖੂੰਦਾ ਹੁੰਜਾ ਕੰਮ ਉਹ ਵੀ ਫਿਰ ਜਾਣਾ ਵਾ। ਸੋ ਇਸ ਕਰਕੇ ਮੇਰਾ ਓਪਨ ਚੈਲੰਜ ਆ, ਦੋ ਹਜ਼ਾਰ ਸਤਾਈ ਚ ਅਸਲੀ ਮੈਚ ਖੇਡਣ ਦਾ ਮਜ਼ਾ ਆਉਣਾ ਆ, ਤੇ ਮੰਜੀ ਕੌਣ ਕਿਹਦੀ ਠੋਕੂਗਾ ਇਹ ਤੇ ਪ੍ਰਮਾਤਮਾ ਜਾਣਦਾ ਆ। ਹੰਕਾਰ ਨਾ ਰੱਬ ਲਿਆਵੇ। ਮੰਜੀ ਤਿੰਨ ਚਾਰ ਵਾਰੀ ਮੇਰੇ ਗੁਰਦਾਸਪੁਰ ਦੇ ਲੋਕਾਂ ਨੇ ਇਹਨਾਂ ਦੀ ਠੋਕੀ ਆ, ਤੇ ਜਿਹੜੀ ਆ ਸਤਾਈ ਆਉਣੀ ਆ ਉਹਦੇ 'ਚ ਚੂਲਾਂ ਲਾ ਦਿਆਂਗੇ ਅਰਕਾਂ। ਜਿਹੜੀ ਰਹਿ ਗਈ ਨਾ ਮਾੜੀ ਮੋਟੀ ਚੀਂ ਪੀ ਮੰਜੀ ਦੀ ਆਵਾਜ਼ ਆਉਂਦੀ ਆ, ਇੱਕ ਉਹ ਵੀ ਹਟਾ ਲਾ ਦਿਆਂਗਾ ਇਹਨਾਂ ਦੀ।